ਕਿਸੇ ਨੂੰ ਹੈਲੋ, ਹਾਏ, ਨਮਸਤੇ, Sat shiri Akal ਕਰਨ ਦਾ ਪਤਾ ਕਿੱਡਾ ਵੱਡਾ ਮਹੱਤਵ ਹੈ, ਕਿੰਨਾ ਵੱਡਾ ਫਲ ਮਿਲਦਾ ਸਾਨੂੰ? ਹੈਲੋ, ਦਰੋਪ ਇੱਕ ਵਾਰੀ ਮਹਾਭਾਰਤ ਸੁਣਿਆ, ਟੀਵੀ 'ਚ ਦੇਖਿਆ ਹੋਣਾ ਜਾਂ ਸੁਣਿਆ ਤਾਂ ਹੋਣਾ ਨਾ। ਮਹਾਭਾਰਤ ਦੇ ਯੁੱਧ ਦੇ ਵਿੱਚ ਸਭ ਤੋਂ ਵੱਡੀ ਤਾਕਤ ਪਤਾ ਕੌਣ ਸੀ? ਭੀਸ਼ਮ ਪਿਤਾਮਾ ਜੀ। ਸਭ ਤੋਂ ਵੱਡੀ ਤਾਕਤ ਭੀਸ਼ਮ ਪਿਤਾਮਾ ਸੀ। ਤਾਂ ਭੀਸ਼ਮ ਪਿਤਾਮਾ ਇੱਕ ਦਿਨ ਸੋਚਦੇ ਨੇ ਵੀ ਯਾਰ ਰੋਜ਼ ਰੋਜ਼ ਦਾ ਨਾ ਝੰਜੜ ਮੁਕਾ ਦੇਣਾ ਮਹਾਭਾਰਤ ਦਾ, ਅੱਜ ਯੁੱਧ ਹੀ ਖਤਮ ਕਰ ਦੇਣਾ। ਤਾਂ ਭੀਸ਼ਮ ਪਿਤਾਮਾ ਜੀ ਕਿਹੜੀ ਸਾਈਡ ਤੇ ਸੀਗੇ? ਕੌਰਵਾਂ ਵਾਲੇ ਪਾਸੇ। ਤਾਂ ਉਹ ਕਹਿੰਦੇ ਵੀ ਅੱਜ ਨਾ ਪਾਂਡਵ ਸੂਰਜ ਚੜ੍ਹਦਾ ਤਾਂ ਦੇਖਣਗੇ, ਸੂਰਜ ਛਿਪਦਾ ਇਹਨਾਂ ਦੇ ਨਸੀਬ ਨਹੀਂ ਹੋਣਾ, ਅੱਜ ਖਤਮ ਹੀ ਕਰਨਾ ਸਾਰਾ ਕੁਝ। ਕ੍ਰਿਸ਼ਨ ਜੀ ਭਗਵਾਨ ਸੀਗੇ, ਇਹ ਗੱਲ ਉਹਨਾਂ ਦੇ ਵਾਈਫ ਹੁੰਦੀ ਹੈ, ਉਹ ਦ੍ਰੌਪਦੀ ਜੀ ਨੂੰ ਦੱਸਦੇ, ਦ੍ਰੌਪਦੀ ਜੀ ਨੂੰ ਦੱਸਦੇ ਕੁਛ ਨਹੀਂ, ਸਿਰਫ ਇੰਨਾ ਹੀ ਕਹਿੰਦੇ ਨੇ ਭੀਸ਼ਮ ਪਿਤਾਮਾ ਜੀ ਦੇ ਕਕਸ਼ ਜਾ ਕੇ ਆਓ। ਕਕਸ਼ ਜਿੱਥੇ ਭੀਸ਼ਮ ਪਿਤਾਮਾ ਜੀ ਰਹਿੰਦੇ ਨੇ। ਦ੍ਰੌਪਦੀ ਜੀ ਜਾਂਦੇ ਨੇ, ਉਹ ਨਮਸਕਾਰ ਕਰਦੇ ਨੇ ਤੇ ਭੀਸ਼ਮ ਪਿਤਾਮਾ ਜੀ ਉਹਨਾਂ ਨੂੰ ਇੱਕ ਆਸ਼ੀਰਵਾਦ ਦਿੰਦੇ ਨੇ, ਸਦਾ ਹੀ ਸੁਹਾਗਵਤੀ ਭਵ। ਤਾਂ ਉਸ ਬੁਲਾਈ ਹੋਈ ਨਮਸਤੇ ਨੇ ਪਾਂਡਵਾਂ ਦੀ ਜਾਨ ਬਚਾ, ਕਿਉਂਕਿ ਆਸ਼ੀਰਵਾਦ ਹੀ ਇਹ ਦੇਤਾ ਕਿ ਸਦਾ ਹੀ ਸੁਹਾਗਵਤੀ ਭਵ। ਇੰਨੀ ਗੱਲ ਕਹਿ ਕੇ ਭੀਸ਼ਮ ਪਿਤਾਮਾ ਜੀ ਪੁੱਛਦੇ ਨੇ ਦ੍ਰੌਪਦੀ ਜੀ ਨੂੰ ਕਿ ਤੁਹਾਨੂੰ ਇੱਥੇ ਭੇਜਿਆ ਕਿਹਨੇ ਹੈ? ਤਾਂ ਇੰਨੇ ਨੂੰ ਕ੍ਰਿਸ਼ਨ ਜੀ ਪਿੱਛੇ ਆ ਕੇ ਖੜ ਜਾਂਦੇ ਨੇ, ਇਸ਼ਾਰਾ ਕਰਦੇ ਨੇ, ਉਹ ਕਹਿੰਦੇ ਯੈਸ I ਨੋ ਕਿ ਇਹ ਕੰਮ ਸਿਰਫ ਤੇ ਸਿਰਫ ਕ੍ਰਿਸ਼ਨ ਹੀ ਕਰ ਸਕਦਾ। ਤਾਂ ਉਹ Sat shiri Akal, ਉਸ ਨਮਸਤੇ, ਉਸ ਹੈਲੋ 'ਚ ਐਡਾ ਵੱਡਾ ਫਲ ਹੈ। ਤੇ ਜਦੋਂ ਘਰੋਂ ਨਿਕਲਣਾ, ਆਪਣੇ ਪੇਰੈਂਟਸ ਨੂੰ Sat shiri Akal, ਹੈਲੋ, ਹਾਈ, ਨਮਸਤੇ ਬੁਲਾ ਕੇ ਨਿਕਲਣਾ ਹੈ, ਤੇ ਜਦੋਂ ਸਕੂਲ ਜਾਣਾ ਹੈ ਆਪਣੇ ਅਧਿਆਪਕ ਨੂੰ ਹੈਲੋ, ਹਾਈ, ਨਮਸਤੇ, Sat shiri Akal ਬੁਲਾਉਣੀ ਹੈ। This is real personality. ਤਾਂ ਵਿਅਕਤੀਗਤ ਨਿਖਾਰ ਲਿਆਉਣਾ ਆਪਣੇ ਆਪ 'ਚ।